ਜਦੋਂ ਜਫੋ ਜਫੀ ਹੋ ਗਏ ਆਗੇ, ਆਹ ਮੇਰੀ ਦਾੜੀ ਪੱਟੀ ਹੈਗੀ ਜੀ, ਆਹ ਦੇਖੋ ਚਿੱਟਾ ਲੱਗਿਆ ਸੀਗਾ ਜੀ, ਜਮਾ ਟੁੰਨ ਸੀਗਾ ਜੀ, ਕੋਈ ਪਤਾ ਨਹੀਂ ਲੱਗਦਾ ਸੀ ਉਹਨੂੰ ਵੀ ਮੈਂ ਕੀ ਬੋਲਦਾ ਕੀ ਨਾ ਬੋਲਦਾ।
ਹੂੰ ਹੂੰ
ਆਹ ਮੇਰੇ ਲੀੜੇ ਸਾਰੇ ਪਾੜਤੇ ਹੈਗੇ।
ਤੇ ਸਰਕਾਰ ਤਾਂ ਇੱਕ ਪਾਸੇ ਬਾਪੂ ਜੀ ਇਹ ਕਹਿੰਦੀ ਹੈ ਵੀ ਨਸ਼ਾ ਖਤਮ ਹੋ ਗਿਆ।
ਕਿੱਥੇ ਖਤਮ ਹੋਏ, ਤੇ ਤਿੱਗਣਾ ਚੌਗਣਾ ਹੋਇਆ ਪਿਆ ਗਾ।
ਦਾੜੀ ਪੱਟਤੀ ਜੋ ਗੁਰਸਿੱਖ ਬੰਦਾ ਸੀਗਾ।
ਗੁਰਸਿੱਖ ਸੀਗਾ ਜੀ। ਹਾਂਜੀ ਬਾਪੂ ਜੀ, ਕਿਵੇਂ ਘਟਨਾ ਘਟੀ ਹੈ ਜੀ ਜਿਹੜੀ ਤੁਹਾਡੇ ਨਾਲ ਕੋਈ ਜੋ ਵੀ ਗੱਲਬਾਤ ਹੋਈ ਹੈ?
ਇਹ ਜੀ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਅਸੀਂ ਰਿਲਾਇੰਸ ਪੰਪ ਦੇ ਸਾਹਮਣੇ ਜੂਸ ਦਾ ਅੱਡਾ ਹੈਗਾ ਆਪਣਾ,
ਜੀ।
ਬਰਨਾਲਾ ਰੋਡ, ਬਠਿੰਡਾ ਰੋਡ, ਪਿੱਪਲ ਦੇ ਥੱਲੇ। ਉੱਥੇ ਜੀ ਅਸੀਂ ਹਜੇ ਆ ਕੇ ਅੱਡਾ ਲਾਇਆ ਹੀ ਸੀਗਾ ਜੂਸ ਦਾ, ਸਾਨੂੰ ਦਸ ਗਿਆਰਾਂ ਸਾਲ ਹੋ ਗਏ ਉੱਥੇ ਕੰਮ ਕਰਦਿਆਂ ਨੂੰ। ਉੱਥੇ ਇੱਕ ਬੰਦਾ ਤਾਂ ਪਹਿਲਾਂ ਸੋਫੀ ਆਇਆ ਕੋਈ, ਉਹ ਮੈਨੂੰ ਜੂਸ ਦਾ ਗਲਾਸ ਪੀ ਕੇ ਤੇ ਉਹਨੇ ਮੈਨੂੰ ਪੱਚੀ ਰੁਪਏ ਦੇ ਤੇ, ਕਹਿੰਦਾ ਬਾਬਾ ਜੀ ਆਹ ਲਓ ਪੱਚੀ ਰੁਪਏ। ਉਹ ਕੋਲ ਹੀ ਖੜਾ ਗਾ। ਇਤਨੇ ਕੋਈ ਇੱਕ ਨਸ਼ੇੜੀ ਆਇਆ, ਆ ਕੇ ਉਹ ਉੱਥੇ ਡਿੱਗੀ ਜਾਂਦਾ ਸੀਗਾ ਸਕੂਟਰੀ ਜਿਹੀ ਲੈ ਕੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਜੂਸ ਪੀਣਾ? ਮੈਨੂੰ ਕਹਿੰਦਾ ਹਾਂ, ਕਹਿੰਦਾ ਜੂਸ ਪੀਣਾ। ਮੈਂ ਉਹਨੂੰ ਗਲਾਸ ਭਰ ਕੇ ਜੂਸ ਦਾ ਤੁਰਤ ਉਹਦੀ ਫੜਾਤਾ, ਉਹਨੇ ਪੀ ਲਿਆ।
ਹੂੰ
ਪੀ ਕੇ ਜੀ ਫੇਰ ਰੇਸਾਂ ਰੂਸਾਂ ਦੇਈ ਗਿਆ ਸਕੂਟਰੀ ਦੀਆਂ, ਤੇ ਉੱਥੇ ਉਹ ਰੇਸ ਦਿੰਦਾ ਦਿੰਦਾ ਸਕੂਟਰੀ ਤੋਂ ਡਿੱਗ ਪਿਆ।
ਹੂੰ
ਡਿੱਗ ਪਿਆ ਜਦੋਂ ਜੀ ਮੈਂ ਜਾ ਕੇ ਖੜਾ ਕਰਨ ਲੱਗਿਆ ਉਹਨੂੰ, ਤੇ ਖੜਾ ਕਰਕੇ ਤੇ ਉਹ ਜਦੋਂ ਜਾਣ ਲੱਗਿਆ, ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਵੀ ਮੈਨੂੰ ਜੂਸ ਦੇ ਪੈਸੇ ਤਾਂ ਦੇ ਜਾ। ਮੈਨੂੰ ਕਹਿੰਦਾ ਕਿ ਪੈਸੇ ਤਾਂ ਕਹਿੰਦਾ ਤੈਨੂੰ ਦੇ ਦੇ, ਫੇਰ ਵੀ ਕਹਿੰਦਾ ਕਿ ਸੱਤ ਸੌ ਰੁਪਇਆ ਕਹਿੰਦਾ ਤੂੰ ਦੇ, ਤੈਨੂੰ ਦੇ ਪੈਸੇ ਦੇ ਹੀ ਬੈਠਾ ਮੈਂ।
ਹੂੰ
ਨਾਲੇ ਕਹਿੰਦਾ ਮੇਰਾ ਹਰ ਵੀ ਆ ਜਿਹੜਾ ਮੋਬਾਈਲ ਹੁੰਦਾਗਾ ਵੀ ਮੋਬਾਈਲ ਤੇਰੇ ਕੋਲੇ ਹੈਗਾ।
ਹੂੰ
ਉਹ ਐਵੇਂ ਇਲਜ਼ਾਮ ਲਾਈ ਗਿਆ ਜੀ, ਐਂ ਕਰਦਾ ਕਰਾਉਂਦਾ, ਤੇ ਉੱਥੋਂ ਕੇਰਾਂ ਵਾਹਵਾ ਬੰਦੇ ਉੱਥੇ ਮੁੰਡੇ ਇਕੱਠੇ ਹੋ ਗਏ।
ਕੋਈ ਨਸ਼ਾ ਕੀਤਾ ਵੈਸੇ ਉਹਦਾ ਜੀ?
ਚਿੱਟਾ ਲੱਗਿਆ ਸੀਗਾ ਜੀ, ਜਮਾਂ ਟੁੰਨ ਸੀਗਾ ਜੀ, ਕੋਈ ਪਤਾ ਨਹੀਂ ਲੱਗਦਾ ਸੀ ਉਹਨੂੰ ਵੀ ਮੈਂ ਕੀ ਬੋਲਦਾ ਕੀ ਨਾ ਬੋਲਦਾ।
ਹੂੰ
ਉਹਦਾ ਸਗੋਂ ਦੀ ਮੈਥੋਂ ਪੈਸੇ ਭਾਲਦਾ ਸੀਗਾ ਉਲਟਾ।
ਹੂੰ
ਫੇਰ ਮੈਂ ਉਹਨੂੰ ਆਖਿਆ, ਮੈਂ ਕਿਹਾ ਚੰਗਾ ਤੂੰ ਯਾਰ ਵਗ ਜਾ, ਮੇਰਾ ਖਹਿੜਾ ਛੱਡ ਤੜਕੇ ਤੜਕੇ ਤੂੰ, ਮੈਂ ਕਿਹਾ ਚਾਹੇ ਦੋ ਗਲਾਸ ਜੂਸ ਦੇ ਹੋਰ ਪੀ ਜਾ ਤੇ ਇੱਥੋਂ ਤੂੰ ਵਗ ਜਾ ਯਾਰ।
ਹੂੰ ਹੂੰ
ਉੱਥੋਂ ਉਹ ਗਿਆ ਨੀਗਾ ਜੀ। ਉੱਥੇ ਦਸ ਬਾਰਾਂ ਮੁੰਡਿਆਂ ਨੇ ਫੇਰ ਉੱਥੋਂ ਤੇ ਉਹਨੂੰ ਕੇਰਾਂ ਭੇਜਤਾ, ਕਹਿੰਦਾ ਗਾਂਧੀ ਬਸਤੀ ਕੰਨੀ ਨੂੰ ਸਕੂਟਰੀ ਲੈ ਕੇ ਆ ਗਿਆ।
ਹੂੰ
ਦੁਬਾਰਾ ਫੇਰ ਆ ਗਿਆ ਦਸਾਂ ਕੁ ਮਿੰਟਾਂ ਬਾਅਦ, ਦਸਾਂ ਕੁ ਮਿੰਟਾਂ ਬਾਅਦ ਫੇਰ ਆ ਗਿਆ ਜੀ।
ਹੂੰ
ਦੋ ਮੁੰਡੇ ਉਹਦੇ ਨਾਲ ਫੇਰ ਆਏ ਆ ਮਗਰੋਂ ਮੋਟਰਸਾਈਕਲ ਤੇ। ਉਹਨੂੰ ਉੱਥੋਂ ਕਹਿੰਦੇ ਵੀ ਤੂੰ ਇੱਥੋਂ ਵਗ ਜਾ, ਉੱਥੋਂ ਵਗ ਜਾ ਕਹਿੰਦੇ, ਤੇ ਵੀ ਕਰਿਆੜ ਵਾਲੇ ਦਾ ਗਾ ਉਹ ਮੁੰਡਾ।
ਹੂੰ ਜੀ।
ਉੱਥੋਂ ਜੀ ਮੈਨੂੰ ਫਿਰ ਉਹਨੇ ਜਦੋਂ ਜਫੋ ਜਫੀ ਹੋ ਗਏ ਆਗੇ, ਆਹ ਮੇਰੀ ਦਾੜੀ ਪੱਟੀ ਹੈਗੀ ਜੀ, ਆਹ ਦੇਖੋ ਕੇਸਾਂ ਦੀ ਬੇਅਦਬੀ ਕਰੀ ਆ, ਆਹ ਮੇਰੇ ਲੀੜੇ ਸਾਰੇ ਪਾੜਤੇ ਹੈਗੇ।
ਹੂੰ ਹੂੰ
ਆਹ ਦੇਖੋ ਆਹ ਦਸਤਾਰ ਵੀ ਲਾਹੀ ਆ ਜੀ, ਆਹ ਤਾਂ ਦਸਤਾਰ ਹੁਣ ਬੰਨੀ ਹੈਗੀ ਜੀ ਆ ਕੇ ਇੱਥੇ।
ਜੀ ਜੀ ਤੁਹਾਡੀ ਦ- ਦਾੜੀ ਪੱਟੀ, ਦਸਤਾਰ ਲਾਤੀ ਤੁਹਾਡੀ।
ਆਹ ਬੁਰਾ ਹਾਲ ਕਰਤਾ ਹੈਗਾ ਜੀ। ਹਾਂ ਜੀ, ਆਹ ਦੇਖੋ ਜਮਾ ਸਬੂਤ ਆ ਜੀ, ਆਪਾਂ ਕਿਹੜਾ ਕੋਈ ਆਪ ਵੀ ਆਪ ਤਾਂ ਪੱਟੀ ਹੈ ਨਹੀਂ ਵੀ ਆਪ ਪੱਟੀ ਹੈਗੀ ਜੀ।
ਹੂੰ ਜੀ ਜੀ
ਹੈਂ, ਆਪ ਕਿਸੇ ਦੇ ਕੇਸਾਂ ਨੂੰ, ਆਪ ਦੇ ਕੇਸਾਂ ਨੂੰ ਆਪਾਂ ਕਿਵੇਂ ਪੱਟ ਲਾਂਗੇ?
ਹੂੰ ਤੇ ਉਸ ਤੋਂ ਬਾਅਦ ਕੀ ਹੋਇਆ ਜੀ?
ਹੈਂ, ਉਸ ਤੋਂ ਬਾਅਦ ਜੀ ਫਿਰ ਉਹ ਉਹ ਉੱਥੋਂ ਕੇਰਾਂ ਗੇੜਾ ਦੇ ਕੇ ਫੇਰ ਆ ਗਿਆ ਦੁਬਾਰਾ। ਜਦੋਂ ਫੇਰ ਆ ਗਿਆ ਜੀ ਤਾਂ ਉਦੋਂ ਮੁੰਡਿਆਂ ਨੇ ਛ- ਛੱਡਾ ਛੜਾਈ ਕਰਾ ਕੇ ਉਹਨੂੰ ਭੇਜਦੇ ਸੀਗੇ, ਉਹ ਗਾ- ਜਾਂਦਾ ਨਹੀਂ ਸੀਗਾ। ਕਹਿੰਦਾ ਮੈਂ ਇੱਥੇ ਵੀ ਉਹ ਕਰੂੰਗਾ, ਦੁਬਾਰਾ ਫੇਰ ਕੁੱਟੂੰਗਾ ਕਹਿੰਦਾ।
ਹੂੰ।
ਉਹ ਮੁੰਡਿਆਂ ਨੇ ਛੱਡਾ ਛੜਾਈ ਕਰਵਾਤੀ ਕੇਰਾਂ। ਫਿਰ ਉਹਨੂੰ ਫਿਰ ਮੈਂ ਮੇਰੇ ਮੁੰਡੇ ਨੂੰ ਫੋਨ ਕਰਿਆ ਜੀ, ਇਹ ਮੁੰਡਾ ਆਇਆ।
ਹੂੰ।
ਜਦੋਂ ਮੁੰਡਾ ਆ ਗਿਆ ਤੇ ਫਿਰ ਇਹਨੂੰ ਫੜ ਕੇ ਤੇ ਉੱਥੇ ਬਿਠਾ ਲਿਆ ਗਿਆ ਜੀ ਸਕੂਟਰੀ ਸਮੇਤ।
ਹੂੰ।
ਫਿਰ ਅਸੀਂ ਪ੍ਰਸ਼ਾਸਨ ਨੂੰ ਬੁਲਾ ਲਿਆ, ਪ੍ਰਸ਼ਾਸਨ ਆ ਗਿਆ ਜੀ, ਆਇਆ ਸੀਗਾ ਜੀ।
ਹੂੰ।
ਪ੍ਰਸ਼ਾਸਨ ਭੇਜਦਾ ਸੀਗਾ ਜੀ, ਕਹਿੰਦਾ ਤੂੰ ਇੱਥੋਂ ਵਗ ਜਾ, ਕਹਿੰਦੇ ਦੋ ਤਿੰਨ ਡੰਡੇ ਮਾਰੇ।
ਉਹਨੂੰ ਚਿੱਟੇ ਵਾਲੇ ਬੰਦੇ ਨੂੰ ਜੀ?
ਹਾਂਜੀ, ਕਹਿੰਦੇ ਤੂੰ ਇੱਥੋਂ ਵਗ ਜਾ ਕਹਿੰਦੇ।
ਵੀ
ਅਸੀਂ ਜਾਣ ਨਹੀਂ ਦਿੱਤਾ,
ਅਸੀਂ
ਕਿਉਂ ਜਾਵੜਾ ਜੀ?
ਅ- ਅਸੀਂ ਅਸੀਂ ਜਾਣ ਨਹੀਂ ਦਿੱਤਾ ਜੀ, ਠੀਕ ਹੈ।
ਅਸੀਂ ਜਾਣ ਨਹੀਂ ਦਿੱਤੇ।
ਅੱਛਾ ਜੀ।
ਉਹ ਭੇਜਦੇ ਸੀਗੇ, ਅਸੀਂ ਪਹਿਲਾਂ ਤਾਂ ਅੱਧੇ ਪੌਣੇ ਘੰਟੇ ਬਾਅਦ ਪ੍ਰਸ਼ਾਸਨ ਆਇਆ। ਅਸੀਂ ਅੱਧੇ ਮਤਲਬ ਭੇਜਦੇ ਸੀਗੇ, ਅਸੀਂ ਭੇਜਣ ਦਿੱਤਾ ਨਹੀਂ। ਮੈਂ ਕਿਹਾ ਜੀ ਮੈਂ ਕਾਰਵਾਈ ਫੁੱਲ ਕਰਾਉਣੀ, ਠੀਕ ਹੈ ਜੀ,
ਅਸੀਂ ਕਰਵਾ ਕਾਰਵਾਈ ਕਰਵਾਵਾਂਗੇ।
ਹੂੰ।
ਅੱਜ
ਆਹ ਗੱਲ ਹੈ।
ਜੀ।
ਅੱਜ ਸਾਡੇ ਨਾਲ ਇਹ ਹੁੰਦੀ ਆ ਜੀ, ਕੱਲ੍ਹ ਨੂੰ ਉੱਥੇ ਆ ਕੇ ਚਾਰ ਲੰਗਾੜਿਆਂ ਨੂੰ ਹੋਰ ਲਿਆ ਹੈਗਾ, ਤੇ ਸਾਡਾ ਕੀ ਬਣੂਗਾ ਉੱਥੇ? ਜੇ ਕੋਈ ਕੁੱਟ ਕਟਹਿਰਾ ਹੋਰ ਕਰਤਾ ਫਿਰ ਕੌਣ ਜ਼ਿੰਮੇਦਾਰ ਆ?
ਹੂੰ। ਤੇ ਸਰਕਾਰ ਤਾਂ ਇੱਕ ਪਾਸੇ ਬਾਪੂ ਜੀ ਇਹ ਕਹਿੰਦੀ ਹੈ ਵੀ ਨਸ਼ਾ ਖਤਮ ਹੋ ਗਿਆ।
ਕਿੱਥੇ ਖਤਮ ਹੋਇਆ? ਇਹ ਤਿੱਗਣਾ ਚੌਗਣਾ ਹੋਇਆ ਪਿਆ ਹੈਗਾ ਨਸ਼ਾ।
ਹੂੰ।
ਕੌਣ ਕਹਿੰਦਾ ਖਤਮ ਹੋਇਆ? ਕੋਈ ਖਤਮ ਨਹੀਂ ਹੋਇਆ ਹੈਗਾ।
ਸਰਕਾਰਾਂ ਦਾਅਵੇ ਕਰਦੀਆਂ ਜੀ।
ਕੋਈ ਦਾਅਵੇ ਨਹੀਂ ਜੀ, ਦਾਅਵੇ ਕਾਹਦੇ ਹੈਗੇ? ਇਹਦਾ ਆਪਦੇ ਕੁਰਸੀ ਦੀਆਂ ਮਾਰੀਆਂ ਦਾਅਵੇ ਕਰਦੇ ਹੈਗੀਆਂ
ਹੂੰ।
ਕਿ ਇਹ ਗੱਲ ਆ ਜੀ ਵੀ ਬਾ- ਬਾਕੀ ਚਾ ਬਾਈ ਚਾਂਸ ਇਹ ਆ, ਹੁਣ ਕੱਲ੍ਹ ਨੂੰ ਇਹ ਇਕੱਲੇ ਆ, ਕੱਲ੍ਹ ਨੂੰ ਉੱਥੇ ਇਹਨਾਂ ਤੇ ਮੈਂ ਵੀ ਡਿਊਟੀ ਤੇ ਆ, ਠੀਕ ਹੈ, ਕੰਮ ਕਰਦਿਆਂ ਨੂੰ ਕੱਲ੍ਹ ਨੂੰ ਉੱਥੇ ਚਾਰ ਲੰਗਾੜੇ ਹੋਰ ਪੈਂਦੇ ਆ, ਉਹਦੀ ਜ਼ਿੰਮੇਵਾਰੀ ਕਿਹਦੀ ਹੈਗੀ ਆ ਸਾਨੂੰ ਉਹ ਨਹੀਂ ਹੁਣ
ਵੀ ਸਾਤੋਂ ਕੁਰਸੀ ਨਾ ਖੁੰਝ ਜੇ।
ਹੂੰ।
ਕਿਉਂਕਿ ਉਹ ਕਹਿ ਰਹੇ ਆ, ਉਹ ਕਹਿੰਦੇ ਦੁਬਾਰੇ ਵੀ ਕੁੱਟਾਂਗੇ ਅੰਦਰ।
ਨਾ ਹੀ ਅੱਜ ਤੱਕ।
ਜੀ ਜੀ, ਕੀ ਕਹਿ ਰਹੇ ਜੀ?
ਉਹ ਕਹਿ
ਇਹ ਬਾਬਾ ਜੀ ਜੀ ਦੇ ਦੱਸਣ ਮੁਤਾਬਕ ਜਦੋਂ ਅਸੀਂ ਸਾਨੂੰ ਵੀ ਇਹਨਾਂ ਨੇ ਫੋਨ ਕੀਤਾ, ਜਦੋਂ ਪੁਲਿਸ ਨੂੰ ਫੋਨ ਕੀਤਾ ਨਾ, ਪੁਲਿਸ ਨੇ ਇੱਕ ਦੋ ਵਾਰ ਉਹਨਾਂ ਦੇ ਡੰਡੇ ਮਾਰੇ, ਭਜਾਤੇ ਸੀਗੇ।
ਜੀ। ਹੂੰ।
ਉਹਨਾਂ ਨੂੰ ਕਿਹਾ ਵੀ ਤੁਸੀਂ ਭੱਜ ਜਾਓ, ਉਹਨਾਂ ਤੋਂ ਭੱਜਿਆ ਹੀ ਨਹੀਂ ਗਿਆ।
ਹੂੰ।
ਉਹ ਨਸ਼ੇ ਦੇ ਅਸਲ 'ਚ ਪੂਰੇ ਧੁੱਤ ਹੋਏ ਹੋਏ ਸੀਗੇ।
ਹੂੰ।
ਫਿਰ ਇਹਨਾਂ ਨੇ ਬਾਬਾ ਜੀ ਨੇ ਸਾਨੂੰ ਫੋਨ ਕੀਤਾ ਤੇ ਅਸੀਂ ਵੀ ਉੱਥੇ ਆਏ, ਆ ਕੇ ਉਹਨੂੰ ਪੁਲਿਸ ਦੇ ਹਵਾਲੇ ਕੀਤਾ। ਹੁਣ ਨਾ ਉਹਦੇ ਸੱਟ ਲੱਗੀ ਵੀ ਸੀ ਪਹਿਲਾਂ ਦੀ, ਇੱਕ ਟਾਂਕੇ ਲੱਗੇ ਹੋਏ ਸੀਗੇ, ਉਹ ਟਾਂਕੇ ਲੱਗੇ ਹੋਏ ਸੀ ਉਹਦੀ ਇੱਥੇ ਅੱਖ ਤੇ, ਉਹ ਟਾਂਕੇ ਉਹਦੇ ਖੁੱਲ ਗਏ
ਹਾਂਜੀ, ਹਾਂ, ਇਹ ਗੱਲ ਜ਼ਰੂਰੀ ਹੈ ਜੀ।
ਜੀ।
ਦੁਬਾਰਾ। ਉਹ ਪੁਲਿਸ ਪ੍ਰਸ਼ਾਸਨ ਹੁਣ ਉਹਦੇ ਟਾਂਕੇ ਲਗਵਾਉਣ ਗਿਆ ਹੋਇਆ ਹੈ। ਉਹ ਕਹਿੰਦੇ ਵੀ ਟਾਂਕੇ ਲਗਵਾ ਕੇ ਇਹਨੂੰ ਥਾਣੇ ਦੇ ਵਿੱਚ ਪੇਸ਼ ਕਰਕੇ ਇਹਦੇ ਤੇ ਕਾਰਵਾਈ ਕਰਾਂਗੇ।
ਜੀ।
ਤੇ ਹੁਣ ਉਹ ਹਸਪਤਾਲ ਦੇ ਵਿੱਚ ਹੈ ਤੇ ਇਹ ਬਾਬਾ ਜੀ ਨੂੰ ਅਸੀਂ ਲੈ ਕੇ ਇੱਥੇ ਥਾਣੇ ਦੇ ਵਿੱਚ ਆਏ ਤਾਂ ਕਿ ਉਹਦੀ ਕੋਈ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ।
ਤੇ ਹੁਣ ਸਾਡੀ ਮੰਨ ਲਓ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜੋ ਵੀ ਬਾਬਾ ਜੀ ਨਾਲ ਹੋਇਆ, ਇਹਨਾਂ ਨੂੰ ਇਨਸਾਫ ਮਿਲੇ। ਜੇਕਰ ਇਸ ਤਰ੍ਹਾਂ ਹੋਊਗਾ ਨਾ ਵੀ ਜਿਵੇਂ ਆਪਣੇ ਕਿਰਤ ਕਰਨ ਵਾਲੇ ਬੰਦਿਆਂ ਤੇ ਇਸ ਤਰ੍ਹਾਂ ਹਮਲੇ ਹੁੰਦੇ ਰਹਿਣਗੇ, ਤਾਂ ਫਿਰ ਜਿਹੜੇ ਆਪਾਂ ਕਹਿੰਦੇ ਆ ਵੀ ਜਿਹੜੇ ਵੀ ਆਪਣੇ ਪੰਜਾਬੀ ਬੰਦੇ ਐ, ਉਹ ਥਾਂ ਥਾਂ ਤੇ ਰੇਹੜੀਆਂ ਲਾ ਲੈਣ ਜਾਂ ਕੋਈ ਮੰਨ ਲਓ ਕਿਰਤ ਕਰਨ, ਤਾਂ ਕਿਰਤ ਤਾਂ ਉਹ ਤਾਂ ਹੀ ਕਰ ਸਕਣਗੇ ਨਾ ਜੇ ਕਰਨ ਦੇਵਾਂਗੇ।
ਜੀ।
ਜੇ ਕਰਨ ਹੀ ਨਹੀਂ ਦਿੱਤੀ ਜਾਊਗੀ ਤਾਂ ਇਹ ਵਿਚਾਰੇ ਹੁਣ ਫਿਰ ਕਿਰਤ ਵੀ ਕਿੱਥੋਂ ਕਰਨਗੇ?
ਹੂੰ। ਹੂੰ ਹੂੰ।
ਇਹਨਾਂ ਨੂੰ ਤਾਂ ਹੁਣ ਇਹੀ ਡਰ ਹੋਇਆ ਪਿਆ ਵੀ ਕੱਲ੍ਹ ਨੂੰ ਉੱਥੇ ਰੇਹੜੀ ਲਾਉਣੀ ਆ ਜਾਂ ਨਹੀਂ ਲਾਉਣੀ।
ਜੀ।
ਵੀ ਹੁਣ ਜੇ ਕੱਲ ਨੂੰ ਉਹ ਕਹਿ ਰਹੇ ਆ ਨਾ ਵੀ ਅਸੀਂ ਦੁਬਾਰਾ ਹਮਲਾ ਕਰਾਂਗੇ ਜੀ, ਐਂ ਕਰਾਂਗੇ, ਉਹ ਉੱਥੋਂ ਬੰਦਾ ਜਾ ਵੀ ਨਹੀਂ ਰਿਹਾ ਸੀ। ਉਹ ਕਹਿੰਦਾ ਤੁਸੀਂ ਸਾਰੇ ਚਲੇ ਗਏ, ਮੈਂ ਫਿਰ ਕੁੱਟੂ ਇਹਨੂੰ।
ਨਸ਼ੇ ਵਾਲਾ ਬੰਦਾ ਕਹਿੰਦਾ।
ਨਸ਼ੇ ਵਾਲਾ। ਵੀ ਗੱਲ ਇਹ ਹੈ ਵੀ ਜੇ ਗੱਲ ਜਿਵੇਂ ਕੀ ਕਹਿੰਦੇ ਕਿ ਗੱਲ ਇੱਕ ਘਟਨਾ ਦੀ ਨਹੀਂ ਹੈ, ਘਟਨਾਵਾਂ ਸਾਰਾ ਦਿਨ ਹੋ ਰਹੀਆਂ ਪੰਜਾਬ ਦੇ ਵਿੱਚ, ਥਾਂ ਥਾਂ ਤੇ ਹੋ ਰਹੀਆਂ ਨੇ। ਇਹ ਚਿੰਤਾਵਾਚਕ ਗੱਲ ਹੈ।
ਬਾਪੂ ਜੀ, ਤੁਹਾਡਾ ਪਿੰਡ ਕਿਹੜਾ ਜੀ? ਪਿੰਡ ਕਿਹੜਾ ਬਾਪੂ ਜੀ ਦਾ ਜੀ?
ਬ- ਬਦਿਆਲਾ ਹੈਗਾ ਜੀ।
ਬਰਿਆਲਾ ਪਿੰਡ ਹੈ ਜੀ।
ਹਾਂਜੀ, ਬਦਿਆਲਾ।
ਜੀ ਜੀ ਕਿੰਨੇ ਸਮੇਂ ਤੋਂ ਇੱਥੇ ਰੇਹੜੀ ਲਾ ਰਹੇ ਹੋ ਜੀ?
ਦਸ ਗਿਆਰਾਂ ਸਾਲ ਹੋ ਗਏ ਜੀ ਇੱਥੇ।
ਦਸ ਗਿਆਰਾਂ ਸਾਲ ਤੋਂ।
ਹਾਂ, ਪਿੱਪਲ ਦੇ ਥੱਲੇ।
ਅੱਗੇ ਵੀ ਤੁਹਾਡੇ ਨਾਲ ਕੋਈ ਇਦਾਂ ਦੀ ਕੋਈ ਘਟਨਾ ਘਟੀ?
ਨਹੀਂ, ਪਹਿਲਾਂ ਨਹੀਂ ਹੋਈ ਜੀ ਐਵੇਂ।
ਕਦੇ ਵੀ ਨਹੀਂ ਹੋਇਆ ਜੀ।
ਨਹੀਂ, ਬਿਲਕੁਲ ਪਹਿਲੀ ਵਾਰ ਹੀ ਹੋਇਆ।
ਵੀ ਪਹਿਲੀ ਵਾਰ ਹੋਇਆ ਜੀ?
ਮੈਂ ਤਾਂ ਇਹ ਜਾਂ ਕੋਈ ਜੇ ਕੋਈ ਆ ਜਾਣਾ ਗਾ ਉਹ ਗਰੀਬ ਗੁਰਬਾ, ਮੈਂ ਤਾਂ ਉਹੀ ਜੂਸ ਦਾ ਗਲਾਸ ਪਿਆ ਦੇਣਾ ਵੀ ਯਾਰ ਕੋਈ ਨਹੀਂ ਯਾਰ, ਕੀ ਫਰਕ ਪੈਂਦਾ ਯਾਰ,
ਹੂੰ
ਵੀ ਇਹਦੇ ਨਾਲ ਕੋਈ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਮੈਨੂੰ ਤਾਂ ਇਹ ਨਹੀਂ ਪਤਾ ਸੀਗਾ ਵੀ ਇਹ ਮੇਰੇ ਨਾਲ ਐਂ ਵਾਰਦਾਤ ਕਰ ਦੂਗਾ। ਮੈਨੂੰ ਜੇ ਐਂ ਪਤਾ ਹੁੰਦਾ ਤਾਂ ਮੈਂ ਆਪਦਾ ਪਹਿਲਾਂ ਹੀ ਪੱਲਾ ਸੋਚ ਲੈਂਦਾ।
ਹੂੰ ਹੂੰ ਤੇ ਹੁਣ ਮੰਗ ਕੀ ਕਰਦੇ ਜੀ ਪ੍ਰਸ਼ਾਸਨ ਤੋਂ?
ਹੈਂ, ਮੰਗ ਤਾਂ ਜੀ ਇਨਸਾਫ ਹੋਣਾ ਚਾਹੀਦਾ ਇਸ ਗੱਲ ਦਾ, ਇਹਤੇ ਲ- ਲੱਗਣੀ ਚਾਹੀਦੀ ਹੈ ਕੋਈ ਧਾਰਾ ਲੱਗਣੀ ਚਾਹੀਦੀ ਹੈ ਜਿਹੜੀ ਬਣਦੀ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਵੀ ਬੇਅਦਬੀ ਨੂੰ ਲੈ ਕੇ ਜਿਹੜੀ ਕੇਸਾਂ ਦੀ ਬੇਅਦਬੀ ਹੋਈ ਹੈ,
ਕੇਸਾਂ ਦੀ
ਕੇਸਾਂ ਦੀ ਬੇਅਦਬੀ ਕੀਤੀ
ਪੱਗ ਦੀ, ਦਸਤਾਰ ਦੀ।
ਆਹ ਦੇਖੋ ਜੀ, ਆਹ ਸਾਹਮਣੇ ਆ ਸ਼ਰੇਆਮ ਆ ਜੀ ਸਾਰੇ, ਆਹ ਦੇਖੋ ਜੀ, ਵੀ ਐਂ ਥੋੜ੍ਹੀ ਹੈਗਾ ਵੀ ਅਸੀਂ ਕੋਈ ਆ- ਆਪਦੇ
ਇਹਨਾਂ ਨੇ, ਦਾੜੇ ਦੀ ਤੇ ਦਸਤਾਰ ਇਹਨਾਂ ਦੇ ਨੀਲੀ ਸਜਾਉਂਦੇ ਆ, ਬਾਣੇ ਵਾਲੇ ਬੰਦੇ ਨੇ, ਇਹਨਾਂ ਦੀ ਦਸਤਾਰ ਨੀਲੀ ਲਾਈ ਜਾਂਦੀ, ਕਕਾਰ ਲਾਏ ਨੇ।
ਇੱਕ ਮਿੰਟ, ਮੈਂ ਤੁਹਾਨੂੰ ਵੀਡੀਓ
ਕੋਲੋਂ ਜਾਂ ਕੋਈ ਕਿਸੇ ਦੀ ਚੱਕ ਲਈ ਹੈਗੀ।
ਜੀ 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 ਹਾਂਜੀ ਮਾਤਾ ਜੀ, ਕਿਵੇਂ ਇਹ ਘਟਨਾ ਘਟੀ ਹੈ ਜੀ ਜਿਹੜੀ ਹੁਣ?
ਦਿਖਾਉਣਾ, ਉਹਦੇ ਵਿੱਚ ਤੁਸੀਂ ਸ਼ਾਰਟ ਲਿਓ।
ਇਹ ਬਈ ਮੁੰਡਾ ਸੀਗਾ ਕੋਈ ਨਸ਼ੇ ਵਾਲਾ, ਨਸ਼ਾ ਵਾਲਾ ਖਾਧਾ ਹੋਇਆ ਸੀਗਾ ਤੇ ਉਹ ਬਾਈ ਕੋਲੇ ਜੂਸ ਪੀਣ ਆਇਆ ਸੀ।
ਜੀ।
ਤੇ ਜਦੋਂ ਉਹਨੇ ਜੂਸ ਪਿਆ ਤਾਂ ਉਹ ਕਹਿੰਦਾ ਮੈਨੂੰ ਪੈਸੇ ਦੇ ਦੇ, ਤੇ ਫਿਰ ਉਹਨੇ ਪੈਸੇ ਨਹੀਂ ਦਿੱਤੇ ਹੈਗੇ ਉਹਨੂੰ।
ਜੀ, ਕਿੰਨੇ ਜਾਣੇ ਸੀਗੇ ਜੀ?
ਇਕੱਲਾ ਹੀ ਸੀਗਾ ਜੀ, ਸਕੂਟਰੀ ਤੇ ਆਇਆ ਸੀ ਉਹ।
ਅੱਛਾ, ਉਹਨਾਂ ਨੇ ਪਹਿਲਾਂ ਜੂਸ ਪੀਤਾ, ਤਿੰਨੇ ਜਾਣਿਆਂ ਨੇ ਜੂਸ ਪੀਤਾ ਜੀ?
ਹਾਂ, ਨਾ, ਇੱਕ ਜਣੇ ਸੀ, ਉਸੇ ਨੇ ਜੂਸ ਪੀਤਾ, ਉਹਨੇ ਇਕੱਲੇ ਨੇ ਜੂਸ ਪੀ ਕੇ ਉਹਨੇ ਜਦੋਂ ਪੈਸੇ ਮੰਗੇ, ਉਹ ਕਹਿੰਦਾ ਵੀ ਮੈਨੂੰ ਸੱਤ ਸੌ ਰੁਪਇਆ ਦੇ, ਨਾਲੇ ਕਹਿੰਦਾ ਵੀ ਮੈਨੂੰ ਤੂੰ ਮੋਬਾਈਲ ਦੇ।
ਹੂੰ
ਇਹ ਕਹਿੰਦਾ ਵੀ ਮੈਂ ਕਾਹਦੀ ਦੇਵਾਂ, ਮੈਂ ਜੂਸ ਦੇ ਪੈਸੇ ਮੰਗਦਾ ਤੇਰੇ ਤੋਂ।
ਜੀ
ਬਸ ਇਸੇ ਕਾਰਨ ਹੀ ਇਹ ਦੋਨੇ ਲੜ ਪਏ।
ਇਹ ਲੜ ਪਏ। ਉਸ ਤੋਂ ਬਾਅਦ ਜੀ?
ਹਾਂ, ਬਸ ਉਸ ਤੋਂ ਬਾਅਦ ਫਿਰ ਹਜੇ ਪੁਲਿਸ ਵਾਲੇ ਲੈ ਗਏ ਜੀ ਬਣਾ ਕੇ।
ਹੂੰ
ਹਾਂ, ਦਾੜੀ ਪੱਟਤੀ ਜੀ, ਗੁਰਸਿੱਖ ਬੰਦਾ ਸੀਗਾ।
ਗੁਰਸਿੱਖ ਸੀਗਾ ਜੀ?
ਹਾਂਜੀ।
ਜੀ ਜੀ ਤੁਸੀਂ ਇੱਥੇ ਫਰੂਟ ਦੀ ਰੇਹੜੀ ਲਾਉਣੀ ਹੈ ਜੀ?
ਹਾਂਜੀ, ਫਰੂਟ ਦੀ ਰੇਹੜੀ ਲਾ ਲਓ।
ਇਹ ਮਾਤਾ ਜਿਹੜੀ ਇੱਥੇ ਫਰੂਟ ਦੀ ਰੇਹੜੀ ਲਾਉਂਦੀ ਹੈ ਤੇ ਇਧਰਲੇ ਪਾਸੇ ਜਿਹੜੇ ਗੁਰਸਿੱਖ ਵੀਰ ਸੀ, ਉਹਨਾਂ ਦੇ ਧਰਮ ਪਤਨੀ ਹੈ, ਉਹ ਇੱਥੇ ਇਹ ਵੀ ਮੌਜੂਦ ਨੇ। ਕਿਵੇਂ ਪਤਾ ਜੀ, ਤੁਸੀਂ ਫਿਰ ਕਿੰਨੇ ਚਿਰ ਬਾਅਦ ਆਉਣੇ ਹੋ ਜਦੋਂ ਤੁਹਾਨੂੰ ਪਤਾ ਲੱਗਦਾ ਵੀ?
ਹਾਂਜੀ ਵੀਰ ਜੀ, ਇਹ ਗੱਲ ਆਈ ਹੋਈ ਆਪਣੇ ਮੇਰੇ ਘਰ ਵਾਲਾ ਗੁਰਸਿੱਖ ਆ, ਇੱਥੇ ਪੰਦਰਾਂ ਸਾਲ ਹੋ ਗਏ ਜੀ ਰੇਹੜੀ ਲਾਉਂਦਿਆਂ।
ਜੀ।
ਹਾਂਜੀ, ਜਦੋਂ ਇਹ ਅ, ਉਹਨੇ ਆ ਕੇ ਇਹਨਾਂ ਤੋਂ ਜੂਸ ਮੰਗਿਆ, ਜੂਸ ਮੰਗਿਆ, ਇਹਨਾਂ ਨੇ ਗਲਾਸ ਉੱਥੋਂ ਦੀ ਫਕਾਤਾ। ਜਦੋਂ ਉਹ ਉਹ ਪਹਿਲਾਂ ਵੀ ਉਹਦੀ ਰੇਹੜੀ ਗਿਰੀ, ਡਿੱਗ ਪਈ, ਇਹਨੇ ਚੁਕਾਤੀ, ਫਿਰ ਉਹਨੇ ਜੂਸ ਪਿਆਤਾ। ਜੂਸ ਪਿਆ ਕੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਇਹਨੇ ਪੈਸੇ ਮੰਗੇ, ਉਹ ਕਹਿੰਦਾ ਵੀ ਪੈਸੇ ਤੂੰ ਦੇ ਮੈਨੂੰ, ਸੱਤ ਸੌ ਰੁਪਈਆ ਦੇ, ਨਾਲੇ ਮੈਨੂੰ ਮੋਬਾਇਲ ਦੇ। ਇਹ ਕਹਿੰਦਾ ਮੈਂ ਕਿਉਂ ਦੇਵਾਂ?
ਹੂੰ
ਜਦੋਂ ਇਹ ਕੋਲੇ ਗਿਆ, ਉਹਨੇ ਦਾੜੀ 'ਚ ਹੱਥ ਪਾਇਆ, ਦਾੜੀ ਦੀ ਬੇਅਦਬੀ ਹੋਈ ਆ।
ਹੂੰ
ਇਸ ਟਾਈਮ ਉਹ ਥਾਣੇ ਗਏ ਹੋਏ ਆ, ਤੁਹਾਨੂੰ ਦਿਖਾ ਸਕਦੇ ਆ ਜੀ ਅਸੀਂ ਵਾਲ ਉਹਦੇ ਜਿਹੜੇ ਪਾਟੇ ਆ ਸਾਰੇ ਉਹਦੇ ਕੋਲੇ ਮੌਜੂਦ ਆ, ਸਾਰੀ ਦਾੜੀ ਵਾਲ ਵਾਲ ਕਰੀ ਆ,
ਹੂੰ
ਕੋਲੇ ਹੀ ਆ ਉਹਦੇ ਬਾਈ।
ਸਾਰੀ ਅਹ, ਕੱਪੜੇ ਪਾਟੇ ਆ, ਦਸਤਾਰ ਤਾਰੀ।
ਕੋਈ ਸੱਟ ਫੇਟ ਤਾਂ ਨਹੀਂ ਜੀ ਜੀ?
ਸੱਟ ਫੇਟ ਜੀ ਝਰੀਟਾਂ ਬਹੁਤ ਹੈ ਮੁੰਡੇ ਤੇ, ਹੱਥ ਰਗੜਾਂ ਰਗੜਾਂ ਬਹੁਤ ਹੈ ਮੁੰਡੇ ਤੇ।
ਰਗੜਾ ਜਿਹਾ ਬਾਈ, ਫਿਰ ਉੱਧਰ ਉਹਨੇ ਥੱਲੇ ਸੱਟਿਆ ਸੀ।
ਜੀ।
ਬਾਕੀ ਸਿਰੇ ਫਿਰ ਇਹ ਗੱਲ ਹੈ ਵੀ ਮੁਲਾਜ਼ਮ ਮੌਕੇ ਤੇ ਪਹੁੰਚ ਗਏ ਸੀਗੇ, ਮੁਲਾਜ਼ਮ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਜਾਣ ਦਿਓ ਵੀ ਉਹ ਹੈਗਾ। ਫਿਰ ਆਪਾਂ ਕਿਹਾ ਵੀ ਦਸਤਾਰ ਦੀ ਵੀ ਕੋਈ ਉਹ ਹੈ ਨਾ, ਦਸਤਾਰ ਲਾਹੀ ਹੈ, ਦਾੜੀ ਪੱਟੀ ਹੈ। ਦੋ ਜਣੇ ਸਾਨੂੰ ਅਸੀਂ ਤੋਰ ਦਿੰਦੇ, ਦੋ ਚਾਰ ਜਣੇ ਫੇਰ ਆ ਕੇ ਸਾਨੂੰ ਕੁੱਟ ਦਿੰਦੇ। ਅਸੀਂ ਤਾਂ ਇੱਥੇ ਰੋਜ਼ ਰੇਹੜੀ ਲਾਉਣੇ ਆ।
ਹੂੰ
ਇਸ ਗੱਲ ਦਾ ਅਸੀਂ ਇਨਸਾਫ ਚੱਲ ਚਾਹੀਦਾ ਸਾਨੂੰ ਵੀ ਸਰਕਾਰ ਇਹਨਾਂ ਤੇ ਕੋਈ ਨਾ ਕੋਈ ਠੱਲ ਪਾਵੇ।
ਹੂੰ ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰਤਾ ਜੀ।
ਨਸ਼ਾ ਬੰਦ, ਨਸ਼ਾ ਬੰਦ ਕਰਤਾ। ਇੱਥੇ ਸਾਡੇ ਕੋਲੇ ਆ ਕੇ ਖੜੋ, ਦੇਖੋ ਸਾਡੇ ਕੋਲੇ ਹੀ ਅੱਖ ਨੂੰ ਕਿੰਨੇ ਬੰਦੇ ਚਿੱਟੇ ਵਾਲੇ ਆ।
ਹੂੰ
ਹਾਂਜੀ, ਸਾਥੋਂ ਕੀ ਕਹਿਣਗੇ, ਲਿਫਾਫਾ ਦੇ ਦਿਓ ਜੀ, ਪਾਣੀ ਲੈ ਕੇ ਜਾਂਦੇ ਆ ਜੀ, ਐਂ ਕਰਦੇ ਆ, ਟੀਕੇ ਲਾਉਂਦੇ ਆ, ਅੰਨੇ ਹੋਏ ਹੁੰਦੇ, ਮੋਟਰਸਾਈਕਲ ਨਹੀਂ ਖੜਾਈ। ਬਹੁਤ ਹਾਲਾਤ ਮਾੜੇ ਹੋਏ ਪਏ ਆ ਦੁਨੀਆ ਦੇ। ਬਸ ਗੱਭਰੂ ਜਵਾਨ ਆ ਜਿਹੜੇ, ਉਹ ਤਾਂ ਤੁਹਾਨੂੰ ਪਤਾ ਨਸ਼ੇ। ਸਿਆਣੇ ਮੈਨੂੰ ਅਸੀਂ ਸਾਡੀ ਆਪਦੀ ਹੱਥਾਂ ਦੀ ਕਾਰ ਕਰਦੇ ਆ, ਗਲਾਸ ਧੋ ਕੇ ਅਸੀਂ ਆਪਦਾ ਟਾਈਮ ਪਾਸ ਕਰਦੇ ਆ, ਪੜ੍ਹਦੇ ਆ।
ਜੀ
ਸਾਨੂੰ ਫੇਰ ਵੀ ਇੱਥੇ ਨਹੀਂ ਕੰਮ ਕਰਕੇ ਖਾਣ ਦੇਣਗੇ ਤਾਂ ਫਿਰ ਅਸੀਂ ਕੀ ਕਰਾਂਗੇ? ਇਹ ਫਿਲਹਾਲ ਕੋਲੇ ਆ ਸਾਡੇ ਪਿੰਡ ਦੀ ਹੈ।
ਜੀ
ਇਹ ਕੱਲੀ, ਇਹ ਡਰਦੀ ਹੈ ਥੋੜਾ ਜਿਹਾ, ਇਹ ਦਿਲ ਪਤਲਾ, ਇਹ ਕੱਲੀ ਹੁੰਦੀ ਆ। ਇਹ ਸਾਨੂੰ ਕਹਿ ਦਿੰਦੀ ਆ ਵੀ ਤੁਸੀਂ ਇੱਥੇ ਆਓ, ਹਨਾ। ਕਈ ਵਾਰੀ ਆਪਾਂ ਨੂੰ ਕੋਈ ਕੰਮ ਵੀ ਹੋ ਜਾਂਦਾ, ਕੱਲਾ ਵੀ ਬੰਦਾ ਹੋ ਸਕਦਾ।
ਜੀ
ਵੀ ਸਾਡੀ ਕੱਲਿਆਂ ਦੀ ਕੱਲ ਨੂੰ ਕੋਈ ਸਾਡੇ ਨਾਲ ਲੁੱਟ ਪੁੱਟ ਹੋਈ ਹੈ, ਕੀ ਜ਼ਿੰਮੇਵਾਰ ਕੌਣ ਜ਼ਿੰਮੇਵਾਰ ਹੈ?
ਜੀ ਜੀ ਮੰਗ ਕੀ ਕਰਦੇ ਹੋ ਜੀ?
ਹਾਂਜੀ, ਮੰਗ ਤਾਂ ਅਸੀਂ ਇਹੀ ਕਹਿੰਦੇ ਆ ਵੀ ਮਾੜਾ ਮੋਟਾ ਜੀ ਜਿਹਦੇ ਨਾਲ ਹੁੰਦੀ ਆ ਉਹਦੀ ਤਾਂ ਮਾੜਾ ਮੋਟਾ ਵੀ ਸੁਣੇ ਨਾ ਸਰਕਾਰ ਤੋਂ।
ਕੀ ਮੰਗ ਕਰਦੇ ਹੋ? ਜੀ ਜੀ
ਹਾਂਜੀ, ਵੀ ਹੋਰ ਨਹੀਂ ਤਾਂ ਜਿਹੜਾ ਦਸਤਾਰ ਲਹੀ ਆ, ਦਾੜੀ ਦੇ ਵਾਲ ਤਾਂ ਖੁਦ ਅਸੀਂ ਪੱਟੇ ਨੇ ਸਾਰੇ, ਜਿਹੜੀ ਦੁਨੀਆ ਦੇ ਸਾਹਮਣੇ ਅੱਖਾਂ ਦੇ ਸਾਹਮਣੇ ਗੱਲ ਆਉਂਦੀ ਆ, ਉਸ ਦਾ ਅਸੀਂ ਜ਼ਰੂਰ ਕਹਿੰਦੇ ਆ ਵੀ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਘਰ ਵਾਲਾ ਬਹੁਤ ਸ਼ਰੀਫ ਬੰਦਾ, ਅੰਮ੍ਰਿਤਧਾਰੀ ਬੰਦਾ ਗਾ, ਗੁਰਸਿੱਖ ਬੰਦਾ।
ਜੀ ਜੀ ਹੂੰ
ਇਹੋ ਜਿਹੀ ਗੱਲ ਨਹੀਂ ਵੀ ਕੋਈ ਨਸ਼ਾ ਕਰਦਾ ਵੀ ਨਸ਼ਾ ਕਰਕੇ ਉਹ ਵੀ ਅਗਲੇ ਨੂੰ ਨਹੀਂ ਬੋਲ, ਗਲਤ ਬੋਲਦਾ। ਜਦੋਂ ਹੁਣ ਅਗਲਾ ਕਰਕੇ ਨਾਲੇ ਤਾਂ ਉਹਨੂੰ ਜੂਸ ਪਿਆਇਆ, ਅਸੀਂ ਕਿਹੜਾ ਕੋਈ ਮਾੜਾ ਕੀਤਾ, ਨਾਲੇ ਹਾਲ ਪੈਸੇ ਮੰਗਦਾ।
ਹੂੰ
ਪੈਸੇ ਉਹਨੇ ਮੰਗਿਆ ਸੱਤ ਸੌ ਰੁਪਈਆ, ਸੱਤ ਸੌ ਰੁਪਈਆ, ਸੱਤ ਸੌ ਕਿਸ ਤਰ੍ਹਾਂ ਮੰਗਿਆ?
ਹੂੰ
ਅੱਜ ਨੋਟ ਪੰਜ ਸੌ ਦਾ, ਹਜ਼ਾਰ ਦਾ ਨੋਟ ਹੈ ਨਹੀਂ, ਦੋ ਹਜ਼ਾਰ ਦਾ ਹੈ ਨਹੀਂ, ਦੋ ਸੌ ਦਾ, ਪੰਜ ਸੌ ਦਾ।
ਹੂੰ ਜੀ ਹੂੰ
ਫਿਰ ਉਹ ਚਿੱਟੇ ਦੇ ਵਿੱਚ ਅੰਨਾ ਹੋਇਆ, ਉਹਨੇ ਇਸ ਤਰ੍ਹਾਂ ਤਾਂ ਹੀ ਮੰਗਿਆ ਵੀ ਮੈਨੂੰ ਸੱਤ ਸੌ ਰੁਪਈਆ ਦੇ। ਸੱਤ ਸੌ ਕਿਵੇਂ ਮੰਗਦਾ? ਜਾਂ ਉਹ ਜੇ ਉਹ ਸਹੀ ਹੁੰਦਾ, ਉਹ ਐਂ ਕਹਿ ਸਕਦਾ ਸੀ ਪੰਜ ਸੌ ਦਾ ਨੋਟ ਦਿੱਤਾ ਮੈਨੂੰ ਬਾਕੀ।
ਹੂੰ ਹੂੰ
ਫਿਰ ਉਹਨੇ ਐਂ ਵੀ ਕਿਹਾ, ਕਹਿੰਦਾ ਮੋਬਾਈਲ ਦੇ। ਹਜੇ ਤੱਕ ਤਾਂ ਉਹਦੇ ਪੈਸੇ ਵੀ ਜੇਬ 'ਚ ਸੀ, ਉਹਨੇ ਅੱਡੇ ਇਹਦੇ ਧਰੇ ਵੀ ਨਹੀਂ ਸੀ। ਪਹਿਲਾ ਗਲਾਸ ਉਸੇ ਨੂੰ ਪਿਆਇਆ ਸੀ।
ਜੀ
ਹਾਂਜੀ, ਪਹਿਲਾਂ ਅੱਡੇ ਅੱਡੇ ਹੀ ਲਾਇਆ।
ਹੂੰ
ਮੈਨੂੰ ਫਿਰ ਇਹਨੇ ਫੋਨ ਕੀਤਾ, ਮੈਂ ਪਹਿਲਾਂ ਖੁਦ ਆਪ ਹੁੰਦੀ ਸੀ ਇੱਥੇ, ਤੇ ਇਹ ਕਹਿੰਦੀ ਤੂੰ ਆ ਜਲਦੀ ਜਲਦੀ। ਮੈਂ ਬਰਿਆਲੇ ਪਿੰਡ ਤੋਂ ਸਕੂਟਰ 'ਤੇ ਫੇਰ ਆਈ। ਜਦ ਮੈਂ ਆਈ ਹਾਂ ਉਦੋਂ ਇੱਥੇ ਮੁਲਾਜ਼ਮ ਪਹੁੰਚ ਚੁੱਕੇ ਸੀ।
ਜੀ
ਮੁਲਾਜ਼ਮ ਇੱਥੇ ਮੁਲਾਜ਼ਮ ਨੂੰ ਭੇਜਦੇ ਸੀਗੇ, ਫਿਰ ਕਹਿੰਦੇ ਨਹੀਂ ਵੀ ਆਈ। ਫਿਰ ਉਸ ਤੋਂ ਬਾਅਦ ਨਿਹੰਗ ਸਿੰਘ ਦਵਾਈ ਆ ਕੇ ਉਹਨੂੰ ਥਾਣੇ ਲੈ।
ਜੀ ਜੀ ਜੀ।
ਹਾਂਜੀ।